ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਸ ਵੇਲੇ ਰਾਤ ਦੇ ਲਗਭਗ ਸਾਢੇ ਅੱਠ ਵੱਜਣ ਜਾ ਰਹੇ ਨੇਗੇ। ਗਿਆਰਾਂ ਸਤੰਬਰ ਦੋ ਹਜ਼ਾਰ ਪੱਚੀ ਦਾ ਦਿਨ ਲੰਘ ਚੁੱਕਿਆ। ਇੱਕ ਤਾਂ ਅੱਜ ਵੱਖ-ਵੱਖ ਮੀਡੀਆ ਚੈਨਲਾਂ ਤੇ ਗੱਲ ਚੱਲੀ ਆ ਕਿ ਪੰਜਾਬ ਫਿਰ ਜਲਥਲ ਹੋਣ ਜਾ ਰਿਹਾ, ਪਤਾ ਨਹੀਂ ਕਿੰਨੇ ਕੁ ਭਾਰੀ ਮੀਂਹ ਪੈਣ ਜਾ ਰਹੇ ਨੇ। ਸ਼ੁਰੂ ਦੇ ਵਿੱਚ ਹੀ ਦੱਸ ਦਈਏ, ਕੋਈ ਬਹੁਤੇ ਵੱਡੇ ਪੱਧਰ ਤੇ ਭਾਰੀ ਮੀਂਹ ਪੈਣ ਦੇ ਆਸਾਰ ਬਿਲਕੁਲ ਵੀ ਨਹੀਂ ਹੈਗੇ, ਪਰ ਮੀਂਹ ਪੈਣਗੇ। ਕਿੱਥੇ ਪੈਣਗੇ, ਥੋੜੇ ਪੈਣਗੇ, ਦਰਮਿਆਨੇ ਪੈਣਗੇ, ਉਹਦਾ ਜ਼ਿਕਰ ਕਰਾਂਗੇ। ਤੇ ਅਖੀਰ ਦੇ ਵਿੱਚ ਅੱਜ ਇੱਕ ਹੋਰ ਗੱਲ ਕਾਫੀ ਚੱਲੀ ਕਿ ਡੈਮਾਂ ਚੋਂ ਫਿਰ ਦੁਬਾਰੇ ਵੱਡੇ ਪੱਧਰ ਤੇ ਪਾਣੀ ਛੱਡਿਆ ਜਾ ਰਿਹਾ, ਉਹਦਾ ਵੀ ਜ਼ਿਕਰ ਕਰਾਂਗੇ ਅਖੀਰ ਦੇ ਵਿੱਚ। ਸਭ ਤੋਂ ਪਹਿਲੀ ਤਾਂ ਗੱਲ, ਇੱਕ ਤਾਂ ਮੀਂਹ ਪੈਣੇ ਆ ਜਿਹੜਾ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਸਤੰਬਰ ਤੱਕ, ਤੇ ਦੂਸਰੇ ਪੈਣੇ ਆ ਸੋਲਾਂ ਤੋਂ ਸ਼ੁਰੂ ਕਰ ਲਈਏ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਸਤੰਬਰ ਤੱਕ। ਇਹਦਾ ਮਤਲਬ ਇਹ ਨਹੀਂ ਜਿਹੜੇ ਤਰੀਕਾਂ ਗਿਣਾਤੀਆਂ ਕਿ ਹਰ ਰੋਜ਼ ਹੀ ਮੀਂਹ ਪਊ, ਇਹ ਪੋਸੀਬਿਲਿਟੀ ਹੈ ਇਹਨਾਂ ਤਰੀਕਾਂ ਦੇ ਦੌਰਾਨ ਮੀਂਹ ਪੈਣ ਦੀ। ਸਭ ਤੋਂ ਪਹਿਲਾਂ ਜਿਹੜਾ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਤਰੀਕ ਤੱਕ ਗੱਲ ਕਰ ਲਈਏ ਤਾਂ ਉੱਤਰਾਖੰਡ, ਪੱਛਮੀ ਯੂਪੀ, ਉੱਤਰੀ ਹਰਿਆਣਾ, ਉੱਤਰਾਖੰਡ ਦੇ ਨਾਲ ਲੱਗਦੇ ਹਿਮਾਚਲ ਦੇ ਖੇਤਰ, ਪੰਜਾਬ ਦਾ ਪੁਆਧ ਖੇਤਰ, ਕਹਿਣ ਤੋਂ ਭਾਵ ਰੋਪੜ, ਮੋਹਾਲੀ ਜਾਂ ਨਾਲ ਲੱਗਦੇ ਫਤਿਹਗੜ੍ਹ ਸਾਹਿਬ, ਪਟਿਆਲਾ ਜਾਂ ਕੁਝ ਕੁ ਹਿੱਸੇ ਲੁਧਿਆਣੇ ਜ਼ਿਲ੍ਹੇ ਦੇ, ਇਹਨਾਂ ਖੇਤਰਾਂ ਦੇ ਵਿੱਚ ਜਿਹੜਾ ਉਹ ਬਾਰਾਂ ਤੇਰਾਂ ਨੂੰ ਵੀ ਹੋ ਸਕਦਾ, ਤੇਰਾਂ ਚੌਦਾਂ ਨੂੰ ਵੀ ਹੋ ਸਕਦਾ ਮੀਂਹ ਪੈਣ ਦੇ ਆਸਾਰ ਨੇ, ਪਰ ਉਹ ਦਰਮਿਆਨਾ ਮੀਂਹ ਪੈਣ ਦੇ ਆਸਾਰ ਨੇ, ਹੋ ਸਕਦਾ ਦਰਮਿਆਨੇ ਤੋਂ ਘੱਟ ਵੀ ਰਹਿ ਜਾਵੇ। ਹਿਮਾਚਲ ਦੇ ਜਿਹੜੇ ਇਹਨਾਂ ਦੇ ਨਾਲ ਲੱਗਦੇ ਇਲਾਕੇ ਨੇ, ਉੱਥੇ ਹੋ ਸਕਦਾ ਕਿ ਕੋਈ ਅੱਧੇ ਕੁ ਘੰਟੇ ਲਈ ਜਾਂ ਘੰਟੇ ਕੁ ਲਈ ਮੀਂਹ ਤਕੜਾ ਵਰ ਜਾਵੇ, ਪਰ ਇਸ ਤਰ੍ਹਾਂ ਦਾ ਮੀਂਹ ਵਰਨ ਦੇ ਆਸਾਰ ਨਹੀਂ ਹੈਗੇ ਕਿ ਮੀਂਹ ਲਗਾਤਾਰ ਚਾਰ ਪੰਜ ਘੰਟੇ ਇੱਕੋ ਸਪੀਡ ਦੇ ਨਾਲ ਪਈ ਜਾਊਗਾ, ਜਿਹੋ ਜਿਹੇ ਮੀਂਹ ਪਿਛਲੇ ਸਿਸਟਮ ਲਾ ਕੇ ਗਏ ਨੇ, ਕਿਉਂਕਿ ਉਹੋ ਜਿਹਾ ਸਿਸਟਮ ਹਾਲ ਫਿਲਹਾਲ ਜਿਹੜਾ ਇੱਥੇ ਆਉਂਦਾ ਜਾਪ ਨਹੀਂ ਰਿਹਾ। ਤੇ ਜਿਹੜੇ ਬਾਕੀ ਖੇਤਰ ਨੇ, ਜਿਵੇਂ ਦੁਆਬਾ ਦੇ ਕੁਝ ਕੁ ਖੇਤਰਾਂ 'ਚ ਪੈਣ ਦੇ ਆਸਾਰ ਬਣ ਸਕਦੇ ਆ, ਚੜ੍ਹਦੇ ਵੱਲ ਦੇ ਹੁਸ਼ਿਆਰਪੁਰ ਦੇ ਇਲਾਕੇ ਜਾਂ ਨਵਾਂ ਸ਼ਹਿਰ ਤੱਕ ਮੀਂਹ ਪੈਣ ਦੇ ਆਸਾਰ ਬਣ ਸਕਦੇ ਆ ਬਾਰਾਂ ਸਤੰਬਰ ਤੋਂ ਲੈ ਕੇ ਪੰਦਰਾਂ ਸੋਲਾਂ ਸਤੰਬਰ ਦੇ ਵਿਚਕਾਰ, ਪਰ ਕੋਈ ਵੱਡੇ ਪੱਧਰ ਤੇ ਪੈਣ ਦੇ ਆਸਾਰ ਨਹੀਂ ਹੈਗੇ। ਹਿਮਾਚਲ ਦੇ ਵਿੱਚ ਜ਼ਰੂਰ ਜਿਹੜਾ ਮੀਂਹ ਆਗਾ, ਖਾਸ ਤੌਰ ਤੇ ਜਿਹੜਾ ਸਤਲੁਜ ਦਾ ਕੈਚਮੈਂਟ ਏਰੀਆ, ਉਹਨਾਂ ਇਲਾਕਿਆਂ 'ਚ ਪੈਣ ਦੇ ਆਸਾਰ ਹੋਣਗੇ, ਪਰ ਉਹ ਵੀ ਕੋਈ ਬਹੁਤੇ ਵੱਡੇ ਪੱਧਰ ਤੇ ਮੀਂਹ ਪੈਣ ਦੇ ਆਸਾਰ ਨਹੀਂ ਹੈਗੇ। ਫਿਰ ਵੀ ਨਮੀ ਮੌਜੂਦ ਆ, ਹੋ ਸਕਦਾ ਕਿਸੇ ਇੱਕ ਦਿਨ ਮਾੜਾ ਮੋਟਾ ਕਿਤੇ ਬੱਦਲ ਫਟਣ ਦੀ ਘਟਨਾ ਵਾਪਰ ਜਾਵੇ ਲੋਕਲ ਪੱਧਰ ਤੇ, ਪਰ ਬਹੁਤੇ ਵੱਡੇ ਪੱਧਰ ਤੇ ਆਸਾਰ ਨਹੀਂ ਹੈਗੇ। ਤੇ ਪੰਜਾਬ ਦੇ ਇਸ ਸਮੁੱਚੇ ਸਿਸਟਮ ਦੇ ਦੌਰਾਨ ਤੇਰਾਂ ਤੋਂ ਸੋਲਾਂ ਦੇ ਦੌਰਾਨ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਨਾ ਹੀ ਪੈਣ ਦੇ ਆਸਾਰ ਹੋਣਗੇ, ਸਿਰਫ ਚੜ੍ਹਦੇ ਵੱਲ ਦੇ ਇਲਾਕੇ ਦੇ ਕੁਝ ਕੁ ਇਲਾਕਿਆਂ ਨੂੰ ਛੱਡ ਕੇ। ਤੇ ਰਾਜਸਥਾਨ ਦੇ ਵਿੱਚ ਕੋਈ ਖਾਸ ਆਸ ਉਮੀਦ ਨਹੀਂ ਹੈਗੀ। ਹਰਿਆਣੇ ਦੇ ਦੱਖਣੀ ਤੇ ਪੱਛਮੀ ਖੇਤਰਾਂ ਦੇ ਵਿੱਚ ਵੀ ਕੋਈ ਆਸ ਉਮੀਦ ਹੈ ਨਹੀਂ, ਹੋ ਸਕਦਾ ਸੈਂਟਰਲ ਹਰਿਆਣੇ ਤੱਕ ਵੀ ਨਾ ਪਹੁੰਚੇ। ਉਸ ਤੋਂ ਬਾਅਦ ਸਤਾਰਾਂ, ਅਠਾਰਾਂ, ਉੱਨੀ, ਵੀਹ ਜਾਂ ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ ਤਰੀਕ ਨੂੰ ਇੱਕ ਵੈਸਟਰਨ ਡਿਸਟਰਬੈਂਸ ਐਕਟਿਵ ਹੋ ਰਹੀ ਆ, ਜਿਹਦੇ ਅਸਰ ਵਜੋਂ ਜੰਮੂ ਕਸ਼ਮੀਰ ਤੇ ਹਿਮਾਚਲ ਦੇ ਉਚੇਰੇ ਪਹਾੜੀ ਇਲਾਕਿਆਂ ਦੇ ਉੱਪਰ ਬਰਫ਼ਬਾਰੀ ਦਾ ਦੌਰ ਵੇਖਣ ਨੂੰ ਮਿਲ ਸਕਦਾ ਹੈਗਾ, ਤੇ ਜੰਮੂ ਕਸ਼ਮੀਰ ਤੇ ਜੰਮੂ ਦੇ ਨਾਲ ਲੱਗਦੇ ਹਿਮਾਚਲ ਦੇ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਭਾਰੀ ਮੀਂਹ ਦਸਤਕ ਦੇ ਸਕਦਾ ਉਹਨਾਂ ਦਿਨਾਂ ਦੇ ਦੌਰਾਨ, ਕਿਸੇ ਇੱਕ ਦਿਨ ਜਾਂ ਕਿਸੇ ਦੋ ਦਿਨ ਆਸਾਰ ਹੋ ਸਕਦੇ ਨੇ, ਪਰ ਉਹ ਵੀ ਗੱਲ ਉਹੀ ਹੋਊਗੀ ਕਿ ਕਿਤੇ ਕਿਤੇ ਘੰਟੇ ਲਈ, ਕਿਤੇ ਅੱਧੇ ਘੰਟੇ ਲਈ ਇਦਾਂ ਪੈਣ ਦੇ ਆਸਾਰ ਹੋਣਗੇ। ਉਹਦੇ ਵਿੱਚ ਹਨੇਰੀ ਝੱਖੜ ਹੋਣ ਦੇ ਵੀ ਆਸਾਰ ਹੋਣਗੇ, ਉਹਦੇ ਵਿੱਚ ਮਾੜੀ ਮੋਟੀ ਕਿਤੇ ਗੜੇਮਾਰ ਹੋਣ ਦੇ ਵੀ ਆਸਾਰ ਹੋਣਗੇ।
ਤੇ ਪੰਜਾਬ ਦਾ ਜ਼ਿਕਰ ਕਰ ਲਈਏ ਤੇ ਪੰਜਾਬ ਦੇ ਮਾਝਾ ਖੇਤਰ ਤੇ ਦੁਆਬਾ ਖੇਤਰ ਦੇ ਵਿੱਚ ਉਸ ਸਮੇਂ ਦੇ ਦੌਰਾਨ ਦਰਮਿਆਨਾ ਮੀਂਹ ਪੈਣ ਦੇ ਆਸਾਰ ਹੋਣਗੇ। ਕੋਈ ਇੱਕ ਅੱਧੀ ਤਹਿਸੀਲ ਹੋ ਸਕਦੇ ਜਿੱਥੇ ਦਰਮਿਆਨੇ ਤੋਂ ਥੋੜਾ ਜ਼ਿਆਦਾ ਪੈਣ ਦੇ ਆਸਾਰ ਹੋਣ ਤੇ ਮਾੜਾ ਮੋਟਾ ਕਿਤੇ ਗੜੇਮਾਰ ਹੋਣ ਦੇ ਵਿੱਚ ਹਨੇਰ ਝੱਖੜ ਝੁੱਲਣ ਦੇ, ਕੋਈ ਬਹੁਤ ਹੀ ਵੱਡੇ ਪੱਧਰ ਤੇ ਹਨੇਰੀ ਨਹੀਂ, ਥੋੜੇ ਪੱਧਰ ਦੀ ਝੁੱਲਣ ਦੇ ਆਸਾਰ ਹੈਗੇ ਆ। ਇਸ ਤੋਂ ਇਲਾਵਾ ਫਿਰੋਜ਼ਪੁਰ, ਮੋਗਾ, ਲੁਧਿਆਣਾ, ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਖੇਤਰਾਂ ਦੇ ਵਿੱਚ ਵੀ ਸੋਲਾਂ ਤੋਂ ਵੀਹ ਤਰੀਕ ਦੇ ਦਰਮਿਆਨ ਕਿਸੇ ਇੱਕ ਦਿਨ ਮੀਂਹ ਪੈਣ ਦੇ ਆਸਾਰ ਹੋਣਗੇ ਤੇ ਹੋ ਸਕਦਾ ਮਾੜਾ ਮੋਟਾ ਕਿਤੇ ਕਾਲੀਆਂ ਘਟਾਵਾਂ ਚੜ੍ਹ ਕੇ ਆ ਜਾਣ। ਤੇ ਜਿਹੜੇ ਬਾਕੀ ਜ਼ਿਲ੍ਹੇ ਨੇ ਉਹਨਾਂ ਤੱਕ ਮਾੜਾ ਮੋਟਾ ਇੰਪੈਕਟ ਜਾ ਸਕਦਾ, ਪਰ ਉਹਨਾਂ ਜ਼ਿਲ੍ਹਿਆਂ ਤੱਕ ਕੋਈ ਖਾਸ ਵੱਡੇ ਪੱਧਰ ਤੇ ਮੀਂਹ ਉਸ ਸਿਸਟਮ ਦੇ ਦੌਰਾਨ ਵੀ ਪੈਣ ਦੇ ਆਸਾਰ ਹਾਲ ਫਿਲਹਾਲ ਨਹੀਂ ਜਾਪ ਰਹੇ ਤੇ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਨਹੀਂ ਜਾਪ ਰਹੇ। ਸੈਂਟਰਲ ਤੇ ਸਾਊਥ ਵੈਸਟ ਹਰਿਆਣਾ ਦੇ ਵਿੱਚ ਵੀ ਕੋਈ ਖਾਸ ਨਹੀਂ ਜਾਪ ਰਿਹਾ, ਪਰ ਉੱਤਰੀ ਹਰਿਆਣਾ ਦੇ ਵਿੱਚ, ਪੱਛਮੀ ਯੂਪੀ ਦੇ ਵਿੱਚ ਤੇ ਉੱਤਰਾਖੰਡ ਦੇ ਵਿੱਚ ਤੇ ਹਿਮਾਚਲ ਦੇ ਕਾਫੀ ਖੇਤਰਾਂ 'ਚ ਉਦੋਂ ਵੀ ਮੀਂਹ ਪੈਣ ਦੇ ਆਸਾਰ ਜਿਹੜਾ ਬਣ ਸਕਦੇ ਆ। ਸੋ ਕੋਈ ਖਾਸ ਡਰਨ ਵਾਲੀ ਗੱਲ ਨਹੀਂ, ਕੋਈ ਵੱਡੇ ਪੱਧਰ ਦਾ ਕੁਝ ਵਾਪਰਨ ਨਹੀਂ ਜਾ ਰਿਹਾ। ਜਿੱਥੋਂ ਤੱਕ ਡੈਮਾਂ ਦੀ ਗੱਲ ਕਰ ਲਈਏ ਤਾਂ ਭਾਖੜਾ ਡੈਮ ਜਿਹਦਾ ਲੈਵਲ ਅੱਜ ਸਵੇਰੇ ਸੋਲਾਂ ਸੌ ਸਤੱਤਰ ਫੁੱਟ ਤੱਕ ਸੀ ਤੇ ਸਵੇਰੇ ਉਹਦੇ ਵਿੱਚੋਂ ਪੰਜਾਹ ਹਜ਼ਾਰ ਕਿਊਸਕ ਪਾਣੀ ਛੱਡਿਆ ਜਾ ਰਿਹਾ ਸੀ, ਪਿੱਛੋਂ ਅੜਤਾਲੀ ਹਜ਼ਾਰ ਕਿਊਸਕ ਆ ਰਿਹਾ ਸੀਗਾ। ਸ਼ਾਮ ਤੱਕ ਉਹਦੇ ਵਿੱਚੋਂ ਪੰਜ ਹਜ਼ਾਰ ਕਿਊਸਕ ਹੋਰ ਵਧਾਉਣ ਦੀ ਗੱਲ ਹੋਈ ਹੈ ਤੇ ਸ਼ਾਇਦ ਵਧਾ ਦਿੱਤਾ ਹੋਣਾ। ਤਾਂ ਪੰਜਾਹ ਹਜ਼ਾਰ ਦੇ ਵਿੱਚ ਜੇਕਰ ਪੰਜ ਹਜ਼ਾਰ ਹੋਰ ਰਲਾਤਾ ਤਾਂ ਪਚਵੰਜਾ ਹਜ਼ਾਰ ਕਿਊਸਕ ਬਣ ਗਿਆ। ਉਹਨੇ ਪਾਣੀ ਦੇ ਨਾਲ ਕੋਈ ਸਤਲੁਜ ਦੇ ਵਿੱਚ ਜਾਂ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਕੋਈ ਬਹੁਤੇ ਵੱਡੇ ਤੇ ਅਸਰ ਪੈਣ ਦੇ ਆਸਾਰ ਬਿਲਕੁਲ ਵੀ ਨਹੀਂ ਹੈਗੇ। ਤੇ ਇਸੇ ਤਰ੍ਹਾਂ ਪੌਂਗ ਡੈਮ ਜਿਹੜਾ ਤੇਰਾਂ ਸੌ ਨੱਬੇ ਫੁੱਟ ਤੋਂ ਥੋੜਾ ਜਿਹਾ ਉੱਪਰ ਆ, ਉਹਦੇ ਵਿੱਚੋਂ ਅੱਜ ਸਵੇਰੇ ਚੌਂਤੀ ਜਾਂ ਸਾਢੇ ਕੁ ਚੌਂਤੀ ਹਜ਼ਾਰ ਕਿਊਸਕ ਦੇ ਕਰੀਬ ਪਾਣੀ ਛੱਡਿਆ ਜਾ ਰਿਹਾ ਸੀ। ਉਹ ਸ਼ਾਮ ਤੱਕ ਵਧਾ ਕੇ ਜਿਹੜਾ ਪੰਜਾਹ ਹਜ਼ਾਰ ਕਿਊਸਕ ਕਰਨ ਦੀ ਗੱਲ ਹੋਈ ਹੈ ਜਾਂ ਸਵੇਰ ਤੱਕ ਪੰਜਾਹ ਹਜ਼ਾਰ ਕਿਊਸਕ ਕਰ ਦਿੱਤਾ ਜਾਊਗਾ, ਉੱਥੋਂ ਛੱਡਿਆ ਜਾ ਰਿਹਾ। ਉਹਦੇ ਨਾਲ ਵੀ ਬਿਆਸ ਦੇ ਵਿੱਚ ਕੋਈ ਬਹੁਤੇ ਵੱਡੇ ਤੇ ਅਸਰ ਪੈਣ ਦੇ ਆਸਾਰ ਨਹੀਂ ਹੈਗੇ, ਕਿਉਂਕਿ ਬਿਆਸ ਦੇ ਵਿੱਚ ਪਹਿਲਾਂ ਲੱਖ ਲੱਖ ਕਿਊਸਕ ਪਾਣੀ ਚੱਲ ਚੁੱਕਿਆ ਲਗਾਤਾਰ ਕਈ ਕਈ ਦਿਨ। ਤਾਂ ਹੁਣ ਉਹਦੇ ਵਿੱਚ ਜੇ ਪੰਜਾਹ ਹਜ਼ਾਰ ਕਿਊਸਕ ਚੱਲੂਗਾ ਫਿਰ ਵੀ ਉਹਦੇ ਨਾਲੋਂ ਅੱਧਾ ਪਾਣੀ ਆ। ਸੋ ਇੱਥੇ ਪੈਨਿਕ ਹੋਣ ਦੀ ਲੋੜ ਨਹੀਂ ਹੈ, ਪਾਣੀ ਟਿਕਾ ਨਾਲ ਆਰਾਮ ਨਾਲ ਚਾਹੇ ਬਿਆਸ ਦੇ ਵਿੱਚ ਛੱਡਿਆ ਜਾਵੇ ਚਾਹੇ ਸਤਲੁਜ ਛੱਡਿਆ ਜਾਵੇ, ਇਹਨੇ ਪਾਰ ਲੰਘ ਜਾਣਾ। ਇਹਦੇ ਨਾਲ ਲੈਵਲ ਕੋਈ ਬਹੁਤੇ ਵੱਡੇ ਪੱਧਰ ਤੇ ਚੜ੍ਹਨ ਦੇ ਆਸਾਰ ਨਹੀਂ ਹੈਗੇ। ਹਰੀਕੇ ਹੈੱਡ ਤੱਕ ਪਾਣੀ ਜਿਹੜਾ ਪਹੁੰਚ ਰਿਹਾ ਉਹ ਇੱਕ ਲੱਖ ਪੱਚੀ ਹਜ਼ਾਰ ਕਿਊਸਕ ਆ, ਤੇ ਜਿਹੜਾ ਉੱਥੋਂ ਅੱਗੇ ਛੱਡਿਆ ਜਾ ਰਿਹਾ ਸਤਲੁਜ ਦੇ ਵਿੱਚ ਉਹ ਘਟ ਕੇ ਇੱਕ ਲੱਖ ਅੱਠ ਹਜ਼ਾਰ ਕਿਊਸਕ ਤੱਕ ਰਹਿ ਗਿਆ। ਸੋ ਮੀਂਹਾਂ ਵਾਲੇ ਪੱਖ ਤੋਂ, ਦਰਿਆਵਾਂ ਵਾਲੇ ਪੱਖ ਤੋਂ ਕਿਸੇ ਤਰ੍ਹਾਂ ਘਬਰਾਉਣ ਦੀ ਲੋੜ ਨਹੀਂ ਤੇ ਸਾਰੀ ਸਥਿਤੀ ਇਹ ਇੱਥੋਂ ਹੁਣ ਸਹੀ ਢੰਗ ਨਾਲ ਅੱਗੇ ਸੋਲਵ ਹੁੰਦੀ ਜਾਣੀ ਆ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ।